ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵਧੀਆ। ਆਓ ਤੁਹਾਨੂੰ ਬਾਈ ਹੁਸਨਪ੍ਰੀਤ ਨਾਲ ਮਿਲਾਉਂਦੇ ਆ, ਵੱਖ ਵੱਖ ਟਰੈਕਟਰਾਂ ਬਾਰੇ ਦਿੰਦੇ ਆ ਜਾਣਕਾਰੀ ਤੇ ਕਰਦੇ ਆ ਵੱਡੇ ਵੱਡੇ ਧਮਾਕੇ। ਆਓ ਜੀ ਵੀਰੇ, ਅੱਗੇ ਕਰਦੇ ਆ ਵੀਡੀਓ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ ਬਾਈ।
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਵਧੀਆ ਵੀ, ਬਸ ਸੀਜ਼ਨ ਦਾ ਹੈਗਾ, ਠੀਕ ਆ ਬਾਈ।
ਕਰੀਏ ਵੀਰੇ ਕੰਟੀਨਿਊ?
ਹੈਂ ਬਾਈ?
ਕਰੀਏ ਅੱਗੇ ਵੀਡੀਓ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਸਵਰਾਜ ਅੱਠ ਸੌ ਪਚਵੰਜਾ, ਬਾਈ ਮਾਡਲ, ਡਿਮਾਂਡ ਆਈ ਹੈ ਬਾਈ ਦੀ ਸੱਤ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੇਨ ਵਾਲਾ ਬਾਈ ਸਾਰਾ।
ਕਿਤੇ ਕਲਮ ਨਹੀਂ ਲੱਗੀ ਬਾਈ?
ਨਾ ਨਾ ਬਾਈ।
ਠੀਕ ਹੈ ਬਾਈ। ਪਚਵੰਜਾ ਐਚ ਪੀ ਚ ਆਉਂਦਾ ਨਾ ਬਾਈ ਇਹ?
ਹਾਂ ਬਈ ਹਾਂ। ਨਾ, ਇਹ ਪੰਜਾਹ ਐਚ ਪੀ ਚ ਆ ਬਈ।
ਪੰਜਾਹ ਐਚ ਪੀ ਚ ਠੀਕ ਹੈ ਬਾਈ।
ਹਾਂ ਬਈ।
ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਜੀ ਇਹਦੇ?
ਟਾਇਰ ਤਾਂ ਵੀ ਨੱਬੇ ਪੈਸੇ ਪਏ ਆ।
ਠੀਕ ਹੈ ਬਾਈ। ਸਮਾਨ ਇਹਦਾ ਸਾਰੇ ਮਿਲ ਜੂ ਬਾਈ?
ਹਾਂਜੀ ਹਾਂਜੀ ਬਾਈ ਜੀ।
ਡੰਡਾ, ਫੱਟੀ, ਛਤਰੀ ਸਾਰਾ ਸਮਾਨ ਮਿਲ ਜੂ ਬਾਈ ਕਹਿੰਦਾ। ਡੰਡਾ ਬਾਈ ਹੈ ਨਹੀਂ ਹੁਣ, ਸੌਦੇ ਵੇਲੇ ਮਿਲ ਜੂ?
ਡੰਡਾ ਦੇਵਾਂਗੇ ਬਾਈ।
ਠੀਕ ਹੈ ਬਾਈ। ਵੀ ਪੂਰੇ ਨਗ ਪੂਰੇ ਕਰਕੇ ਦੋਗੇ?
ਹਾਂਜੀ ਹਾਂਜੀ, ਜ਼ਰੂਰ।
ਠੀਕ ਹੈ ਬਾਈ। ਤੇ ਪੰਜਾਬ ਨੰਬਰ ਹੈ ਕਿ ਹਰਿਆਣਾ ਬਾਈ ਇਹ?
ਪੰਜਾਬ ਬਈ, ਨਗਦ ਕੈਸ਼ ਦਾ।
ਨਗਦ ਕੈਸ਼ ਦਾ, ਠੀਕ ਹੈ।
ਹਾਂਜੀ, ਥ੍ਰੀ ਸਪੀਡ ਬਈ।
ਥ੍ਰੀ ਸਪੀਡ, ਠੀਕ ਹੈ ਜੀ। ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਸੱਤ ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਸੱਤ ਲੱਖ ਸੱਠ ਹਜ਼ਾਰ ਰੁਪਏ ਬਾਈ। ਬਾ ਕਰ ਦਾਂਗੇ ਬਾਈ, ਬਾਕੀ ਮੌਕੇ ਤੇ ਮਾਣ ਤਾਣ।
ਕਿੰਨੇ ਦਾ ਵੀ?
ਚਾਲੀ ਹਜ਼ਾਰ ਦਾ ਦੇ ਦਾਂਗੇ ਬਈ।
ਠੀਕ ਹੈ ਬਾਈ। ਜਦੋਂ ਵੀਡੀਓ ਦੇਖ ਕੇ ਆਉਂਦਾ ਬਾਈ?
ਕਰਾਂਗੇ ਮਾਣ ਤਾਣ ਬਈ।
ਪੰਜ ਹਜ਼ਾਰ ਹੋਰ ਕਰ ਦੋਗੇ?
ਹਾਂਜੀ ਹਾਂਜੀ ਬਈ, ਪੂਰਾ।
ਠੀਕ ਹੈ। ਇਹ ਐਨਓਸੀ ਵੀ ਮਿਲ ਜੂ ਬਾਈ, ਹੋ ਜੂ?
ਐਨਓਸੀ ਹਾਂ ਹਾਂ, ਨੌ।
ਨਹੀਂ, ਹਰਿਆਣੇ ਵਾਲੇ ਨੰਬਰ ਦੇ।
ਨਾ, ਪੰਜਾਬ ਨੰਬਰ ਆ ਬਈ।
ਨਹੀਂ, ਜੇ ਕੋਈ ਹਰਿਆਣੇ ਵਾਲੇ ਬੰਦੇ ਨੇ ਲੈਣਾ ਬਾਈ, ਐਨਓਸੀ ਮਿਲ ਜੂ?
ਮਾਨਸਾ। ਦੇ ਦਾਂਗੇ ਬਈ, ਕੋਈ ਗੱਲ ਨੀ, ਖਰਚਾ ਬਾਈ ਦਾ ਹੋਊਗਾ।
ਠੀਕ ਹੈ। ਠੀਕ ਹੈ ਬਾਈ। ਲੋਨ ਵੀ ਕਰਾ ਦਿੰਦੇ ਆ ਬਾਈ ਆਪਾਂ?
ਹਾਂ ਜੀ, ਲੋਨ ਲੋਨ ਦੀ ਪੂਰਾ ਜੀ।
ਜੇ ਆਪਾਂ ਇਹ ਸਵਰਾਜ ਦੀ ਗੱਲ ਕਰੀਏ, ਕਿੰਨੀ ਕੁ ਡਾਊਨ ਪੇਮੈਂਟ ਭਰਨੀ ਪੈਂਦੀ ਹੈ ਬਾਈ ਇਹਦੇ ਵਾਸਤੇ?
ਡਾਊਨ ਪੇਮੈਂਟ ਬਾਕੀ ਇਹ ਤਾਂ ਬਈ ਪੂਰਾ ਲੋਨ ਹੀ ਹੋ ਜਾਊਗਾ।
ਠੀਕ ਹੈ।
ਸਮਝ ਗਏ ਆਪਾਂ।
ਹਾਂਜੀ ਬਾਈ।
ਛੇ ਸਾਢੇ ਛੇ ਲੱਖ ਵਾਂਗੂ ਹੋ ਹੀ ਜਾਊਗਾ ਬਈ।
ਠੀਕ ਹੈ ਵੀਰੇ।
ਹੂੰ।
ਇਹ ਤੋਂ ਬਾਅਦ ਜੌਂਡੀਅਰ ਤਰਵੰਜਾ ਦਸ, ਪੰਜਾਬ ਨੰਬਰ।
ਅੱਠ ਮਾਡਲ ਬਈ।
ਦੋ ਹਜ਼ਾਰ ਅੱਠ ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ ਦਸ ਹਜ਼ਾਰ ਰੁਪਏ ਡਿਮਾਂਡ।
ਪੰਜ ਲੱਖ ਦਸ ਹਜ਼ਾਰ।
ਟੌਪ ਮਾਡਲ ਹੈ ਇਹ ਬਾਈ?
ਹਾਂਜੀ, ਟੌਪ 'ਚ ਬਈ, ਡਿਸਟ੍ਰੀਬਿਊਟਰ ਹੈਗਾ ਬਈ।
ਠੀਕ ਹੈ ਬਾਈ। ਡਬਲ ਡਿਸਟ੍ਰੀਬਿਊਟਰ ਹੈ ਬਾਈ ਇਹ?
ਹਾਂ ਬਈ।
ਠੀਕ ਹੈ ਬਾਈ। ਜੇ ਆਪਾਂ ਬਾਈ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਬਾ ਮਾੜਾ ਮੋਟਾ ਕਹੂੰ ਤਾਂ ਬਈ ਸਾਫ ਹੀ ਹੈ ਟਰੈਕਟਰ।
ਅੱਛਾ ਵੀ ਹਲਕੀ ਫੁਲਕੀ ਟੱਚਿੰਗ ਹੋ ਸਕਦੀ?
ਹਾਂਜੀ ਹਾਂਜੀ। ਹਲਕੀ ਫੁਲਕੀ ਆ ਵੀ, ਬਾਕੀ ਜਿੱਥੇ ਹੋਈ ਟੱਚਿੰਗ ਆਪਾਂ ਦੱਸ ਕੇ ਦੇਵਾਂਗੇ।
ਠੀਕ ਹੈ ਬਾਈ। ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਹੈਗੇ ਵੀਰੇ ਸੱਠ ਪੈਸੇ ਬਈ।
ਚਾਰੇ ਬਾਈ?
ਹਾਂਜੀ।
ਠੀਕ ਹੈ ਬਾਈ। ਸਮਾਨ ਇਹਦਾ ਠੀਕ ਹੈ ਬਾਈ।
ਸੋਹਣਾ ਟਰੈਕਟਰ ਆ ਬਈ।
ਸਮਾਨ ਇਹਦਾ ਸਾਰੇ ਮਿਲ ਜੂ ਬਾਈ?
ਸਮਾਨ ਸਾਰੀ ਮਿਲ ਜੂ, ਡੰਡਾ ਦੇਵਾਂਗੇ ਬਈ।
ਠੀਕ ਹੈ ਬਾਈ। ਇਹਦੇ ਨਾਲ ਐਨਓਸੀ ਮਿਲੂਗੀ, ਐਫੀਡੇਵਿਟ ਮਿਲੂ ਬਾਈ ਇਹਦੇ ਨਾਲ?
ਐਫੀਡੇਵਿਟ ਹੀ ਮਿਲੂ ਬਈ।
ਠੀਕ ਹੈ ਬਾਈ।
ਹਾਂਜੀ।
ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਹੈਗਾ ਪਚਵੰਜਾ ਦੇ ਕਰੀਬ ਹੀ।
ਠੀਕ ਹੈ ਜੀ।
ਪਚਵੰਜਾ ਤਾਂ ਹੀ ਹੋਊ ਬਈ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਇਹਦੀ
ਪੰਜ ਲੱਖ ਦਸ ਹਜ਼ਾਰ ਰੁਪਏ ਬਈ।
ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਬਸ ਛੱਡ ਦਾਂਗੇ ਬਈ ਚਾਰ ਲੱਖ ਅੱਸੀ ਹਜ਼ਾਰ।
ਠੀਕ ਹੈ ਬਾਈ।
ਹਾਂਜੀ।
ਇਹ ਤੋਂ ਬਾਅਦ ਸਟੈਂਡਰਡ ਦੋ ਹਜ਼ਾਰ ਚੌਦਾਂ ਮਾਡਲ, ਡਿਮਾਂਡ ਹੈਗੀ ਆ ਬਾਈ ਜੀ ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ।
ਸਟੈਂਡਰਡ ਬਈ। ਤਿੰਨ ਲੱਖ ਪੈਂਤੀ ਹਜ਼ਾਰ।
ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਸਾਰਾ ਜੈਨੂਅਨ ਆ ਬਈ।
ਠੀਕ ਹੈ ਬਾਈ, ਮੂਹਰੇ ਬੇਡ ਵੀ ਧਰਾ ਰੱਖਿਆ ਹੈ ਬਾਈ।
ਹਾਂ ਬਈ ਹਾਂ, ਬਸ ਕੰਪਨੀ ਵੱਲੋਂ ਹੁੰਦੇ ਆ ਬਈ ਇਹ।
ਠੀਕ ਹੈ ਬਾਈ।
ਹਾਂਜੀ।
ਤੇ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਪੰਜਾਹ ਚ ਹੀ ਆ ਬਈ।
ਪੰਜਾਹ ਚ ਬਾਈ, ਠੀਕ ਹੈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਅੱਧੇ ਟਾਇਰ ਮੰਨ ਲਓ ਬਈ, ਪਿਛਲੇ ਵੱਧ ਆ।
ਠੀਕ ਹੈ ਬਾਈ।
ਹਾਂਜੀ।
ਇਹਦੇ ਨਾਲ ਸਮਾਨ ਸਾਰੀ ਹੈ ਬਾਈ?
ਸਾਰੀ ਆ, ਬਾਕੀ ਦੇਖ ਲਓ ਬਈ, ਕੋਈ ਗੱਲ ਨਹੀਂ, ਜਿਹੜਾ ਹੈਗਾ ਪੂਰਾ ਕਰਕੇ ਦੇਵਾਂਗੇ ਬਈ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਕਿ- ਆਪਾਂ ਕਿੰਨੇ ਦਾ ਛੱਡ ਦਾਂਗੇ ਇਹ ਆਪਾਂ?
ਤਿੰਨ ਲੱਖ ਰੁਪਈਆ ਦੇ ਦਾਂਗੇ ਬਈ, ਉਹਨਾਂ ਟਰੈਕਟਰਾਂ ਨੂੰ ਬਈ।
ਠੀਕ ਹੈ। ਠੀਕ ਹੈ ਬਾਈ। ਫੇਰ ਹਰਿਆਣਾ ਪੰਜਾਬ ਨੰਬਰ ਹੈ ਨਾ ਬਾਈ ਇਹਦਾ?
ਪੰਜਾਬ ਬਈ, ਪੰਜਾਬ।
ਇਹਦੇ ਨਾਲ ਹੋ ਜੂ ਬਾਈ ਐਨਓਸੀ ਮਿਲ ਜੂ ਕਿ ਐਫੀਡੇਵਿਟ ਮਿਲੂ ਇਹਦੇ ਨਾਲ?
ਐਫੀਡੇਵਿਟ ਹੀ ਮਿਲੂ ਬਈ।
ਠੀਕ ਹੈ ਬਾਈ।
ਹਾਂਜੀ।
ਇਹ ਤੋਂ ਬਾਅਦ ਸਵਰਾਜ ਅੱਠ ਸੌ ਪਚਵੰਜਾ, ਡਿਮਾਂਡ ਹੈਗੀ ਹੈ ਬਾਈ ਜੀ ਤਿੰਨ ਲੱਖ ਸੱਠ ਹਜ਼ਾਰ।
ਦੋ ਹਜ਼ਾਰ ਨੌ ਮਾਡਲ ਆ ਬਈ। ਲੱਖ ਸੱਠ ਹਜ਼ਾਰ ਰੁਪਈਆ।
ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਜੈਨੂਅਨ ਆ ਬਈ ਸਾਰਾ, ਸ਼ੋਅ ਸ਼ੂ ਦਾ ਪੂਰਾ ਸਾਫ ਹੋਵੇ ਟਰੈਕਟਰ।
ਠੀਕ ਹੈ।
ਠੀਕ ਹੈ ਜੀ।
ਬਾਹ ਕੇ ਉਹਦੀ ਤਸੱਲੀ ਨਾਲ ਲੈ ਜੇ ਬੰਦਾ ਨਾ ਵੀ ਕੋਈ ਟਰੈਕਟਰ।
ਬਾਹ ਬੂ ਕੇ ਬਈ, ਕੋਈ ਚੱਕਰ ਨਹੀਂ।
ਠੀਕ ਹੈ ਬਾਈ।
ਹਾਂਜੀ।
ਟਾਇਰਾਂ ਦੀ ਗੱਲ ਕਰੀਏ ਵੀਰੇ, ਟਾਇਰ ਕਿੰਨੇ ਪਰਸੈਂਟ ਹੋਣਗੇ?
ਟਾਇਰ ਹੈਗਾ ਚਾਲੀ ਕੁ ਪੈਸੇ ਬਈ।
ਚਾਰੇ ਬਾਈ?
ਹਾਂ, ਗੁੱਡੀਆ ਦੇ ਟਾਇਰ ਆ ਵਧੀਆ ਸੋਹਣੇ।
ਠੀਕ ਹੈ ਬਾਈ। ਮੇਨ ਬਾਈ ਆਪਣੀ ਕਾਪੀ ਕਾਗਜ਼ ਦੂਜੇ ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ?
ਬਾਈ ਪੂਰੀ ਜ਼ਿੰਮੇਵਾਰੀ ਆ।
ਠੀਕ ਹੈ ਬਾਈ।
ਹਾਂਜੀ।
ਡਿਮਾਂਡ ਤਾਂ ਸੀ ਬਾਈ ਆਪਣੀ ਇਹਦੀ
ਤਿੰਨ ਲੱਖ ਸੱਠ ਹਜ਼ਾਰ ਰੁਪਏ ਬਈ।
ਤਿੰਨ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ।
ਹਾਂਜੀ।
ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਛੱਡ ਦਾਂਗੇ ਬਈ ਇਹ ਪੈਂਤੀ ਹਜ਼ਾਰ ਦਾ।
ਠੀਕ ਹੈ ਬਾਈ। ਇਹ ਪੰਜਾਬ ਨੰਬਰ ਹੈ ਕਿ ਹਰਿਆਣਾ ਬਾਈ ਇਹ?
ਪੰਜਾਬ ਬਈ।
ਪੰਜਾਬ ਠੀਕ।
ਮਾਨਸਾ ਦਾ।
ਠੀਕ ਹੈ ਬਾਈ। ਇਹਦੇ ਨਾਲ ਐਨਓਸੀ ਮਿਲੂਗੀ, ਐਫੀਡੇਵਿਟ ਬਾਈ?
ਐਫੀਡੇਵਿਟ ਹੀ ਬਈ ਯਾਰ।
ਠੀਕ ਹੈ ਬਾਈ। ਇਹ ਤੋਂ ਬਾਅਦ ਸਵਰਾਜ ਇੱਕ ਹੋਰ ਹੈ ਬਾਈ ਕੋਲੇ ਅੱਠ ਸੌ ਪਚਵੰਜਾ, ਦੋ ਹਜ਼ਾਰ ਬਾਈ ਮਾਡਲ, ਡਿਮਾਂਡ ਹੈਗੀ ਹੈ ਬਾਈ ਜੀ ਸੱਤ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ।
ਦੋ ਹਜ਼ਾਰ ਬਾਈ ਮਾਡਲ। ਥ੍ਰੀ ਸਪੀਡ ਆ ਬਈ।
ਥ੍ਰੀ ਸਪੀਡ, ਠੀਕ ਹੈ।
ਸਾਰਾ ਰਹਿਣ ਵਾਲਾ।
ਕਿਤੇ ਕਲਮ ਨਹੀਂ ਲੱਗੀ ਬਾਈ?
ਹਾਂ ਬਈ।
ਠੀਕ ਹੈ। ਇਹ ਥੋੜਾ ਟਾਈਮ ਹੀ ਚੱਲਿਆ ਲੱਗਦਾ ਟਰੈਕਟਰ ਹੈ ਨਾ ਬਾਈ?
ਬਸ ਸੱਤ ਸੌ ਘੰਟਾ ਚੱਲਿਆ ਕਰੀਬ ਮੇਰੇ ਨਾਲ, ਸਾਢੇ ਸੱਤ ਸੌ ਘੰਟਾ ਬਈ।
ਅੱਛਾ, ਦਿਖਾ ਦਿਓ ਬਾਈ ਮੀਟਰ।
ਮੀਟਰ ਦੇਖ ਲਓ।
ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਹੈਗੇ ਆ ਵੀ ਪਚੱਤਰ ਅੱਸੀ ਪੈਸੇ।
ਚਾਰੇ ਬਾਈ?
ਹਾਂਜੀ, ਗਾਹਣੇ ਵਾਧਾ।
ਠੀਕ ਹੈ ਬਾਈ। ਇਹ ਬਾਈ ਇੱਕ ਤਰ੍ਹਾਂ ਦਾ ਹਾਰ ਪਾ ਕੇ ਲੈ ਜੇ ਬੰਦਾ ਨਾ ਬਾਈ।
ਹਾਂਜੀ ਹਾਂ।
ਸਮਾਨ ਇਹਦੇ ਨਾਲ ਸਾਰੀ ਹੈ ਬਾਈ?
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ ਬਾਈ। ਡਿਮਾਂਡ ਤਾਂ ਸੀ ਬਾਈ ਆਪਣੀ ਇਹਦੀ ਸੱਤ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ।
ਪਚੱਤਰ ਹਜ਼ਾਰ ਰੁਪਏ ਬਾਈ।
ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਸਾਢੇ ਸੱਤ ਲੱਖ ਦਾ ਦੇ ਦਾਂਗੇ ਬਾਈ।
ਠੀਕ ਹੈ ਬਾਈ।
ਹਾਂਜੀ।
ਇਹ ਤੋਂ ਬਾਅਦ ਇੱਕ ਹੋਰ ਹੈ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਬਾਰਾਂ ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ ਚਾਰ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ, ਪੰਜਾਬ ਨੰਬਰ ਆ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਸਾਫ ਆ ਬਈ, ਸਾਰਾ ਜੈਨੂਅਨ ਰੰਗ ਆ।
ਠੀਕ ਹੈ ਬਾਈ।
ਹਾਂਜੀ।
ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਆਪਣੇ?
ਟਾਇਰਾਂ ਗਾਣੇ ਦਾ ਪਈ ਅੱਸੀ ਪੈਸੇ ਬਾਈ।
ਹਾਂਜੀ ਬਾਈ।
ਪਿਛਲੇ ਵੀ ਅੱਸੀ ਨੱਬੇ ਪੈਸੇ ਮੰਨ ਲਓ।
ਠੀਕ ਹੈ ਬਾਈ।
ਹਾਂਜੀ।
ਸਮਾਨ ਇਹਦੇ ਨਾਲ ਸਾਰੇ ਮਿਲ ਜੂ ਵੀਰੇ?
ਹਾਂਜੀ ਹਾਂਜੀ ਬਾਈ, ਡੈਕ ਡੁੱਕ ਸਾਰਾ ਕੁਝ ਦੇਵਾਂਗੇ ਬਾਈ।
ਠੀਕ ਹੈ ਵੀਰੇ।
ਡਿਮਾਂਡ ਤਾਂ ਸੀਗੀ ਬਾਈ ਆਪਣੀ ਦੀ ਚਾਰ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ।
ਚਾਰ ਲੱਖ ਸੱਠ ਹਜ਼ਾਰ ਰੁਪਏ।
ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਦੇ ਦਾਂਗੇ ਬਈ ਸਾਢੇ ਚਾਰ ਲੱਖ ਦਾ।
ਠੀਕ ਹੈ ਬਾਈ।
ਹਾਂਜੀ।
ਇਹਦੇ ਨਾਲ ਐਨਓਸੀ ਮਿਲ ਜੂ ਹੋਣਾ ਬਾਈ?
ਇਹਨੂੰ ਵੀ ਨਹੀਂ ਮਿਲਣੀ ਬਈ।
ਅੱਛਾ, ਫਿਫਟੀ ਬਾਈ।
ਐਫ
ਠੀਕ ਹੈ ਵੀਰੇ। ਇਹਦੇ ਬਾਅਦ ਇੱਕ ਹੋਰ ਆਇਆ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਅੱਠ ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ, ਪੰਜਾਬ ਨੰਬਰ।
ਦੋ ਹਜ਼ਾਰ ਅੱਠ ਮਾਡਲ ਆ ਬਈ। ਪੈਂਹਠ ਹਜ਼ਾਰ ਰੁਪਏ ਬਈ। ਪਾਵਰ ਸਟੀਅਰਿੰਗ ਕਰਾਇਆ ਹੋਇਆ ਵੀ ਸਾਰਾ ਰੇ ਨਾਲ।
ਠੀਕ ਹੈ ਬਾਈ।
ਕੰਪਨੀ ਚੋਂ ਕਰਾਇਆ ਏਜੰਸੀ ਚੋਂ।
ਠੀਕ ਹੈ ਵੀਰੇ।
ਇੰਜਨ ਗੇਅਰ ਇੰਜਨ ਗੇਅਰ ਤਾਂ ਵਧੀਆ ਜੀ। ਬਾਕੀ ਦੇਖ ਲਓ ਚਲਾ ਕੇ।
ਇੰਜਨ ਗੇਅਰ ਤੇ ਜ਼ਿੰਮੇਵਾਰੀ ਹੁੰਦੀ ਹੈ ਬਾਈ ਆਪਣੀ?
ਹਾਂਜੀ ਹਾਂਜੀ ਬਾਈ।
ਬਾਹ ਗਿਆ ਤਸੱਲੀ ਕਰਕੇ।
ਬਾਹ ਕੇ ਪੂਰਾ ਦੱਬ ਕੇ ਯਾਰ ਲਿਆ ਸਕਦਾ ਬੰਦਾ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਆਪਣੇ?
ਟਾਇਰ ਹੈਗੇ ਸੱਠ ਪੈਂਹਠ ਪੈਸੇ ਬਾਈ, ਵਧੀਆ ਸੋਹਣੇ ਟਾਇਰ, ਸੋਹਣੇ ਟਾਇਰ ਆ।
ਠੀਕ ਠੀਕ ਹੈ ਬਾਈ। ਸਮਾਨ ਇਹਦੇ ਨਾਲ ਸਾਰੇ ਮਿਲ ਜੂ ਬਾਈ?
ਹਾਂ ਹਾਂ ਬਾਈ, ਸੀਟ ਦੇ ਟਾਇਰ ਆ ਬਾਈ ਪਿਛਲੇ।
ਠੀਕ ਹੈ ਬਾਈ।
ਛਾਤਰੀ ਠੱਲਾ ਸਾਰਾ ਕੁਝ ਨਾਲ ਦੇਵਾਂਗੇ ਬਾਈ।
ਠੀਕ ਹੈ ਬਾਈ। ਡਿਮਾਂਡ ਤਾਂ ਹੀ ਹੈ ਬਾਈ ਆਪਣੀ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ।
ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਬਾਈ।
ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਸਾਢੇ ਤਿੰਨ ਦਾ ਦੇ ਦਾਂਗੇ ਬਾਈ।
ਠੀਕ ਹੈ ਬਾਈ।
ਹਾਂਜੀ। ਮਾਨਸਾ ਨੰਬਰ ਆ ਬਈ ਸਾਰਾ।
ਠੀਕ ਹੈ ਬਾਈ।
ਪੂਰਾ ਜੈਨੂਅਨ ਟਰੈਕਟਰ ਆ, ਵਧੀਆ ਸੋਹਣਾ।
ਠੀਕ ਹੈ ਵੀਰੇ। ਇਹ ਤੋਂ ਬਾਅਦ ਫਾਰਮ ਟਰੈਕ ਸੱਠ ਪਚਵੰਜਾ ਵਾਲਾ, ਦੋ ਹਜ਼ਾਰ ਪੰਦਰਾਂ ਮਾਡਲ, ਡਿਮਾਂਡ ਹੈਗੀ ਹੈ ਬਾਈ ਜੀ ਚਾਰ ਲੱਖ ਅੱਸੀ, ਪੰਜਾਬ ਨੰਬਰ।
ਸੱਠ ਪਚਵੰਜਾ ਬਈ, ਪੰਦਰਾਂ ਮਾਡਲ ਆ ਬਾਈ। ਚਾਰ ਲੱਖ ਅੱਸੀ ਹਜ਼ਾਰ ਰੁਪਈਆ। ਮਾਨਸਾ ਦਾ ਜੀ।
ਠੀਕ ਹੈ ਬਾਈ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਜੈਨੂਅਨ ਆ ਵੀ ਸਾਰਾ।
ਠੀਕ ਹੈ ਬਾਈ, ਪੂਰੀ ਸਮਾਈ ਚ ਰੱਖਿਆ ਨਾ ਬਾਈ?
ਹਾਂਜੀ, ਪੂਰੀ ਬਈ ਪੂਰੀ। ਪਿਛਲੇ ਟਾਇਰ ਵੀ ਆਪਾਂ ਨਵੇਂ ਪਾਏ ਆ, ਨਾਲ ਦੇ ਆਪਾਂ ਹੀ ਲਾਏ ਆ।
ਠੀਕ ਹੈ ਬਾਈ।
ਹਾਂਜੀ, ਗਾਂ ਵਾਲੇ ਨਾਲ ਦੀ ਆ ਟਾਇਰ ਬਈ।
ਠੀਕ ਹੈ ਬਾਈ। ਟਾਇਰਾਂ ਦਾ ਬਿੱਲ ਵੀ ਮਿਲ ਜੂ ਫਿਰ ਤਾਂ ਨਾ ਬਾਈ?
ਹਾਂ, ਟਾਇਰਾਂ ਬਿੱਲ ਵੀ ਦੇ ਦਾਂਗੇ ਬਈ।
ਠੀਕ ਹੈ ਬਾਈ। ਇਹਦੇ ਨਾਲ ਵੀ ਸਮਾਨ ਸਾਰੇ ਮਿਲ ਜੂ ਬਾਈ?
ਹਾਂਜੀ ਹਾਂਜੀ ਬਈ, ਸਾਰਾ ਪੂਰਾ ਕਰਕੇ ਦੇਵਾਂਗੇ।
ਠੀਕ ਹੈ ਬਾਈ। ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਸੱਠ ਹਾਰਸ ਪਾਵਰ ਚ।
ਸੱਠ ਹਾਰਸ ਪਾਵਰ ਚ।
ਹਾਂਜੀ। ਸਾਈਡ ਗੇਅਰ ਆ, ਪੂਰਾ ਧੱਕ ਟਰੈਕਟਰ ਹੁੰਦਾ ਯਾਰ।
ਠੀਕ ਹੈ ਬਾਈ। ਠੀਕ ਹੈ ਬਾਈ। ਡਿਮਾਂਡ ਤਾਂ ਹੀ ਹੈ ਬਾਈ ਆਪਣੀ ਦੀ ਚਾਰ ਲੱਖ ਅੱਸੀ ਹਜ਼ਾਰ ਰੁਪਏ।
ਚਾਰ ਲੱਖ ਅੱਸੀ ਹਜ਼ਾਰ ਰੁਪਈਆ ਬਈ।
ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਦੇ ਦਾਂਗੇ ਬਈ ਸੱਠ ਪੈਂਹਠ ਹਜ਼ਾਰ ਦੇ।
ਠੀਕ ਹੈ ਬਾਈ। ਇਹਦੇ ਐਨਓਸੀ ਮਿਲ ਜੂ ਨਾ ਬਾਈ ਇਹਦੇ ਨਾਲ ਦਾ?
ਇਹਨੂੰ ਸੀ ਇੱਧਰ ਹੀ
ਉਹ ਭਰਾ ਪੰਜਾਬ ਨੰਬਰ ਆ।
ਨਹੀਂ ਨਹੀਂ, ਜੇ ਕੋਈ ਹਰਿਆਣੇ ਵਾਲੇ ਬੰਦੇ।
ਹਰਿਆਣੇ ਵਾਲਾ ਜੀ।
ਇਹਨਾਂ ਸੀ ਮਿਲੂਗੀ।
ਹਾਂ, ਉਹੀ ਹੈ ਨਾ।
ਉਹ ਸਾਡਾ
ਇਹ ਤੋਂ ਬਾਅਦ ਸੋਨਾਲੀਕਾ ਸੱਤ ਸੌ ਪੰਜਾਹ ਵਾਲਾ, ਦੋ ਹਜ਼ਾਰ ਚੌਦਾਂ ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ ਚਾਰ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ।
ਦੋ ਹਜ਼ਾਰ ਚੌਦਾਂ ਮਾਡਲ ਬਈ।
ਜੇ ਆਪਾਂ ਇਹਦੀ ਰੰਗ ਦੀ ਗੱਲ ਕਰੀਏ ਜੀ?
ਵਧੀਆ ਰੰਗ ਆ ਬਈ, ਸਾਰਾ ਜੈਨੂਅਨ ਸਾਫ ਸਾਫ ਟਰੈਕਟਰ ਆ ਬਈ।
ਠੀਕ ਹੈ। ਪੰਜਾਹ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਹਾਂ ਬਈ, ਪੰਜਾਹ ਚ।
ਠੀਕ ਹੈ ਜੀ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਜੀ?
ਟਾਇਰ ਹੈਗੇ ਪਚਾਸੀ ਪੈਸੇ ਮੰਗੂ ਬਈ।
ਠੀਕ ਹੈ ਜੀ। ਸਮਾਨ ਇਹਦੇ ਨਾਲ ਸਾਰੇ ਮਿਲ ਜੂ ਹਨਾ ਬਾਈ?
ਕਿਵੇਂ ਬਈ?
ਸਮਾਨ ਤਾਂ ਸਾਰੇ ਮਿਲ ਜੂ ਇਹਦੇ ਨਾਲ ਨਾ ਬਾਈ?
ਹਾਂਜੀ ਹਾਂਜੀ, ਸਾਰੀ ਬਈ।
ਡਬਲ ਕਲੱਚ ਜਾਣਾ ਬਾਈ?
ਡਬਲ ਚ ਬਈ, ਸਾਈਡ ਗੇਅਰ।
Double distributor?
Distributor ਹੈਗਾ ਬਈ। ਹਾਂ, ਡਬਲ ਡਿਸਟ੍ਰੀਬਿਊਟਰ ਆ ਬਈ।
ਠੀਕ ਠੀਕ ਹੈ ਵੀਰੇ। ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਦੀ ਚਾਰ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ।
ਚਾਰ ਲੱਖ ਸੱਠ ਹਜ਼ਾਰ, ਚਾਰ ਲੱਖ ਪੈਂਤੀ ਹਜ਼ਾਰ ਦਾ ਦੇ ਦਾਂਗੇ ਬਈ।
ਠੀਕ ਹੈ ਬਾਈ।
ਹਾਂਜੀ।
ਇਹ ਤੋਂ ਬਾਅਦ ਫਾਰਮ ਟਰੈਕ ਪੰਜਾਹ ਵਾਲਾ, ਉੱਨੀ ਸੌ ਅਠਾਨਵੇਂ ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ ਇੱਕ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ।
ਉੱਨੀ ਸੌ ਅਠਾਨਵੇਂ ਮਾਡਲ ਬਈ। ਹਾਂਜੀ।
ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਬਾ ਕੰਪਨੀ ਵੱਲੋਂ ਬਾਈ ਸਾਰਾ ਰੇ ਨਾਲ, ਆਪਣਾ ਕੁਛ ਨਹੀਂ ਕਰਿਆ, ਪੂਰਾ ਸਾਫ ਟਰੈਕਟਰ ਆ।
ਠੀਕ ਹਾਂ ਵੀਰੇ।
ਹਾਂਜੀ ਹਾਂਜੀ ਬਈ।
ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਨੱਬੇ ਪਚਾਨਵੇਂ ਪੈਸੇ ਟਾਇਰ ਆ ਬਈ ਪੂਰੇ ਜੇਕੇ ਦੇ।
ਠੀਕ ਹੈ ਬਾਈ। ਇਹਦੇ ਨਾਲ ਵੀ ਸਮਾਨ ਸਾਰੀ ਹੈ ਬਾਈ?
ਹਾਂ ਬਈ, ਡੈਕ ਡੁੱਕ ਸਾਰਾ ਕੁਝ ਦੇਵਾਂਗੇ ਬਈ।
ਠੀਕ ਹੈ ਬਾਈ।
ਇਹ ਹਰਿਆਣਾ ਨੰਬਰ ਹੈ ਕਿ ਪੰਜਾਬ ਆ ਬਾਈ ਇਹ?
ਪੰਜਾਬ ਬਈ, ਪੰਜਾਬ।
ਪੰਜਾਬ ਨੰਬਰ, ਐਫੀਡੇਵਿਟ ਮਿਲੂ ਇਹਦੇ ਨਾਲ ਹਨਾ ਬਾਈ?
ਹਾਂਜੀ ਹਾਂਜੀ ਬਈ।
ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਇਹਦੀ ਇੱਕ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ।
ਡੇਢ ਲੱਖ ਰੁਪਏ ਜੀ।
ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇੱਕ ਲੱਖ ਪੈਂਤੀ ਹਜ਼ਾਰ ਦੇ ਦਾਂਗੇ ਜੀ।
ਜੇ ਕੋਈ ਵੀਡੀਓ ਦੇਖ ਕੇ ਆਊ ਬਾਈ?
ਮਾਣ ਤਾਨ ਪੂਰਾ ਕਰਾਂਗੇ ਜੀ।
ਪੰਜ ਹਜ਼ਾਰ ਕਰ ਦੋਗੇ ਬਾਈ?
ਹਾਂਜੀ ਹਾਂਜੀ ਬਈ।
ਠੀਕ ਹੈ ਬਾਈ। ਇਹ ਤੋਂ ਬਾਅਦ ਸਵਰਾਜ ਸੱਤ ਸੌ ਚੁਤਾਲੀ,
ਦੋ ਹਜ਼ਾਰ ਅੱਠ ਮਾਡਲ ਆ ਬਈ।
ਦੋ ਹਜ਼ਾਰ ਅੱਠ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ।
ਦੋ ਲੱਖ ਪਚਾਨਵੇਂ ਹਜ਼ਾਰ ਜੀ। ਹਾਂ।
ਜੇ ਆਪਾਂ ਇਹਦੀ ਰੰਗ ਦੀ ਗੱਲ ਕਰੀਏ ਬਾਈ?
ਮਾੜੀ ਮੋਟੀ ਟੱਚਿੰਗ ਹੋਈ ਆ ਬਈ, ਬਾਕੀ ਸਮਾਜੀ ਤੇ ਚੱਲਿਆ ਹੋਇਆ ਟਰੈਕਟਰ ਆ।
ਹਾਂ, ਠੀਕ ਹੈ, ਹਲਕੇ ਫੁਲਕੇ ਟੱਚਿੰਗ ਹੋਊ।
ਹਾਂਜੀ ਹਾਂਜੀ ਬਈ।
ਠੀਕ ਹੈ ਬਾਈ। ਜੇ ਟਾਇਰਾਂ ਦੀ ਗੱਲ ਕਰੀਏ ਬਾਈ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ?
ਪੰਜਾਹ ਪੈਸੇ ਹੈਗੇ ਆ ਬਈ ਟਾਇਰ।
ਟਾਇਰੇ ਬਾਈ?
ਹਾਂ ਬਈ।
ਠੀਕ ਹੈ ਬਾਈ। ਇਹਦੇ ਨਾਲ ਵੀ ਸਮਾਨ ਸਾਰੇ ਮਿਲ ਜੂ ਬਾਈ?
ਹਾਂਜੀ ਹਾਂਜੀ ਬਈ, ਜੇ ਨਾ ਹੋਇਆ ਪੂਰਾ ਕਰਕੇ ਦੇਵਾਂਗੇ ਆਪਾਂ, ਕੋਈ ਚੱਕਰ ਨਹੀਂ।
ਠੀਕ ਹੈ ਵੀਰੇ। ਇਹ ਆਪਾਂ ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਦੇ ਦਾਂਗੇ ਪੈਂਹਠ ਹਜ਼ਾਰ ਦਾ ਜੀ। ਦੋ ਲੱਖ ਪੈਂਹਠ ਹਜ਼ਾਰ ਦਾ ਬਈ।
ਠੀਕ ਹੈ ਬਾਈ। ਠੀਕ ਹੈ ਬਾਈ।
ਹਰਿਆਣਾ ਨੰਬਰ ਆ ਬਈ ਇਹ।
ਠੀਕ ਹੈ ਬਾਈ, ਐਫੀਡੇਵਿਟ ਮਿਲੂ ਨਾ ਬਾਈ ਇਹਦੇ ਨਾਲ?
ਹਾਂ ਬਈ, ਹਾਂ।
ਠੀਕ ਹੈ ਬਾਈ। ਇਹ ਤੋਂ ਬਾਅਦ ਮਹਿੰਦਰਾ ਦੋ ਹਜ਼ਾਰ ਇੱਕ ਮਾਡਲ, ਪੰਜਾਬ ਨੰਬਰ ਆ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ।
ਹਾਂਜੀ, ਡਬਲ ਕਲੱਚ ਦਾ ਟਰੈਕਟਰ ਬਈ।
ਡਬਲ ਕਲੱਚ ਬਾਅਦ ਚੋਂ ਕਰਾਇਆ ਬਾਈ ਡਬਲ ਕਲੱਚ?
ਨਾ ਨਾ ਬਈ, ਰੇਜ ਨਾਲ ਆਉਂਦਾ ਕੰਪਨੀ ਫਿਟਡ।
ਠੀਕ ਹੈ ਬਾਈ।
ਹਾਂਜੀ।
ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਸਾਰਾ ਜੈਨੂਅਨ ਆ ਬਈ ਉਹਦਾ।
ਠੀਕ ਹੈ ਬਾਈ।
ਹਾਂਜੀ। ਟਾਇਰ ਪੂਰੇ ਵਧੀਆ, ਰਿਮ ਰੁਮ ਦਾ ਪੂਰਾ ਸੋਹਣਾ ਬਈ ਟਰੈਕਟਰ।
ਟਾਇਰਾਂ ਦੀ ਗੱਲ ਕਰੀਏ ਬਾਈ? ਠੀਕ ਹੈ ਬਾਈ। ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ?
ਹੈਗੇ ਅੱਸੀ ਪੈਸੇ ਟਾਇਰ ਬਈ।
ਚਾਰੇ ਬਾਈ?
ਚਾਰੇ ਬਈ।
ਠੀਕ ਹੈ ਬਾਈ। ਸਮਾਨ ਇਹਦੇ ਨਾਲ ਸਾਰੇ ਮਿਲ ਜੂ ਬਾਈ?
ਹਾਂਜੀ ਹਾਂਜੀ ਬਾਈ, ਡੰਡਾ ਡੁੰਡਾ ਦੇਵਾਂਗੇ, ਕੋਈ ਚੱਕਰ ਨਹੀਂ।
ਠੀਕ ਹੈ ਵੀਰੇ।
ਹਾਂਜੀ।
ਡਿਮਾਂਡ ਤਾਂ ਇਹੀ ਹੈ ਬਾਈ ਆਪਣੀ ਇਹਦੀ ਦੋ ਲੱਖ ਪੱਚੀ ਹਜ਼ਾਰ।
ਦੋ ਲੱਖ ਪੱਚੀ ਹਜ਼ਾਰ ਰੁਪਈਆ ਬਈ।
ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਦੋ ਲੱਖ ਦਾ ਦੇਣ ਲੈਣੀ ਹੈ ਬਈ ਇਹ ਰੇਟ ਜਾਇਜ਼ ਰੇਟ ਹੀ ਆ ਬਈ ਇਹਦਾ।
ਠੀਕ ਹੈ ਬਾਈ। ਇਹ ਤੋਂ ਬਾਅਦ ਮਹਿੰਦਰਾ ਉੱਨੀ ਸੌ ਨੜਿਨਵੇਂ ਮਾਡਲ, ਡਿਮਾਂਡ ਇਹੀ ਹੈ ਬਾਈ ਦੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਜੈਨੂਅਨ ਆ ਵੀ ਸਾਰਾ।
ਠੀਕ ਹੈ ਬਾਈ।
ਹਾਂਜੀ।
ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਹੈਗਾ ਚਾਲੀ ਕੁ ਪਾਵਰ ਦਾ ਬਈ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਚਾਲੀ ਕੁ ਪੈਸੇ ਹੈਗੇ ਆ ਬਈ ਟਾਇਰ, ਸੋਹਣੇ ਟਾਇਰ ਆ ਵਧੀਆ, ਗਾਣੇ ਘੱਟ ਆ ਬਈ।
ਠੀਕ ਹੈ ਬਾਈ। ਇਹਦੇ ਨਾਲ ਵੀ ਸਾਰੀ ਸਮਾਨ ਆ ਬਾਈ, ਹਨਾ?
ਹਾਂਜੀ ਹਾਂਜੀ ਬਾਈ, ਸੋਹਣਾ ਟਰੈਕਟਰ ਆ ਬਈ, ਸਮਾਈ ਚੱਲਿਆ ਹੋਇਆ।
ਹਾਂਜੀ ਬਾਈ।
ਹਾਂਜੀ।
ਇਹ ਤੇਲ ਖਰਚਾ ਵੀ ਬਹੁਤ ਘੱਟ ਹੁੰਦਾ ਇਹਨਾਂ ਦਾ ਹਨਾ?
ਘੱਟ ਹੀ ਹੁੰਦਾ ਬਈ ਇਹਨਾਂ ਦਾ, ਡੀ ਆਈ ਇੰਜਨ ਆ ਕੇ ਨਾ ਘੱਟ ਹੀ ਖਾਂਦੇ ਆ ਬਈ ਇਹਦੇ।
ਠੀਕ ਹੈ। ਹਾਂਜੀ ਵੀਰੇ। ਡਿਮਾਂਡ ਤਾਂ ਹੈਗੀ ਬਾਈ ਆਪਣੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਪੈਂਹਠ ਹਜ਼ਾਰ ਦਾ ਦੇ ਦਾਂਗੇ ਜੀ।
ਠੀਕ ਹੈ। ਇਹ ਤੋਂ ਬਾਅਦ ਫਾਰਮ ਟਰੈਕ ਸੱਠ, ਦੋ ਹਜ਼ਾਰ ਸੋਲਾਂ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਪਚਾਸੀ ਹਜ਼ਾਰ।
ਸੱਠ। ਚਾਰ ਲੱਖ ਪਚਾਸੀ ਹਜ਼ਾਰ ਬਈ। ਸਾਰਾ ਜੈਨੂਅਨ ਟਰੈਕਟਰ, ਪੂਰਾ ਸੋਹਣਾ ਟਰੈਕਟਰ ਆ ਬਈ, ਸਮਾਈ ਚੱਲਿਆ ਹੋਇਆ।
ਠੀਕ ਹੈ ਬਾਈ।
ਹਾਂਜੀ।
ਕਿਤੇ ਨੀ ਕਲਮ ਕੁਲਮ ਲੱਗੀ ਬਾਈ?
ਨਾ ਨਾ ਬਈ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ ਵੀਰੇ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਪਚਾਸੀ ਪੈਸੇ ਹੈਗੇ ਆ ਬਈ, ਨਾਲ ਦੇ ਟਾਇਰ ਹੀ ਆ।
ਠੀਕ ਹੈ ਬਾਈ।
ਹਾਂਜੀ। ਸਮਾਈ ਚੱਲਿਆ ਹੋਇਆ, ਫਸਟ ਓਨਰ ਬਈ, ਮਾਨਸਾ ਨੰਬਰ, ਠੀਕ ਹੈ ਜੀ।
ਫਸਟ ਓਨਰ ਆ ਬਾਈ ਇਹ? ਠੀਕ ਹੈ ਬਾਈ। ਸਮਾਨ ਇਹਦੇ ਨਾਲ ਵੀ ਸਾਰੇ ਹੀ ਆ ਬਾਈ?
ਹਾਂਜੀ ਹਾਂ ਬਈ।
ਠੀਕ ਹੈ ਬਾਈ। ਡਿਮਾਂਡ ਤਾਂ ਇਹੀ ਹੈ ਬਾਈ ਆਪਣੀ ਇਹਦੀ ਚਾਰ ਲੱਖ ਪਚਾਸੀ।
ਚਾਰ ਲੱਖ ਪਚਾਸੀ ਹਜ਼ਾਰ ਰੁਪਏ ਬਈ।
ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਸਾਢੇ ਚਾਰ ਦਾ ਦੇਣ ਦੇਣ ਲੈਣ ਲਈ ਰੇਟ ਹੀ ਆ ਬਈ ਇਹਦਾ।
ਠੀਕ ਹੈ ਬਾਈ। ਇਹ ਤੋਂ ਬਾਅਦ ਬਾਈ?
ਆਸ਼ਾ ਆ ਗਿਆ ਬਈ, ਦੋ ਹਜ਼ਾਰ ਤਿੰਨ ਮਾਡਲ।
ਆਹ।
ਹਾਂ ਬਾਈ।
ਆਸ਼ਾ ਬਾਈ, ਇਹ ਦੋ ਹਜ਼ਾਰ ਤੇਈ ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ।
ਦੋ ਹਜ਼ਾਰ ਤੇਈ ਮਾਡਲ ਬਈ।
ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਜੈਨੂਅਨ ਆ ਬਈ ਸਾਰਾ, ਢਾਈ ਸੌ ਘੰਟੇ ਚੱਲਿਆ ਬਈ।
ਠੀਕ ਹੈ ਬਾਈ।
ਹਾਂਜੀ।
ਲਾਇਓ ਚਾਬੀ ਬਾਈ ਇਹਦੀ।
ਬਸ ਵੀ ਹੁਣ ਪਤਾ ਲੱਗ ਜਾਂਦਾ।
ਅੱਛਾ।
ਹਾਂਜੀ।
ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਨਵੀਂ ਆ ਬਈ, ਐਮ ਆਰ ਪੀ ਇੰਡੀਆ ਟਾਇਰਾਂ ਤੋਂ ਚੱਲੀ ਘੱਟ ਆ।
ਹਾਂ ਬਾਈ।
ਹਾਂਜੀ ਹਾਂਜੀ ਬਈ, ਨਵੇਂ ਟਾਇਰ ਹੀ ਆ।
ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਪੱਚੀ ਹਾਰਸ ਪਾਵਰ ਚ ਵੀ।
ਠੀਕ ਹੈ ਬਾਈ। ਡਿਮਾਂਡ ਤਾਂ ਇਹ ਹੈ ਬਾਈ ਆਪਣੀ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ।
ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਬਈ।
ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਦੇ ਦਾਂਗੇ ਪੈਂਹਠ ਹਜ਼ਾਰ ਦਾ ਜੀ, ਨਵਾਂ ਟਰੈਕਟਰ ਹੀ ਆ ਬਈ।
ਠੀਕ ਹੈ ਬਾਈ।
ਹਾਂਜੀ।
ਇਹ ਹਰਿਆਣਾ ਨੰਬਰ ਹੈ ਵੀ ਪੰਜਾਬ ਬਾਈ ਇਹ?
ਪੰਜਾਬ ਬਈ, ਮਾਨਸਾ ਦਾ।
ਪੰਜਾਬ ਨੰਬਰ। ਠੀਕ ਹੈ ਬਾਈ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਚੁਰਾਨਵੇਂ ਇੱਕ ਸੌ ਉਨਾਸੀ ਉਨਤਾਲੀ ਤੀਹ ਨੌਂ।
ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਹਾਂਜੀ, ਓਕੇ ਬਈ।